ਆਪਾਂ ਅਕਸਰ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ, ਕਈ ਸਸਪੈਂਸ ਵਾਲੀਆਂ ਫਿਲਮਾਂ ਹੁੰਦੀਆਂ ਨੇ ਜਿਹਦੇ ਵਿੱਚ ਬਹੁਤ ਟਵਿਸਟ ਤੇ ਟਰਨ ਆਉਂਦੇ ਨੇ ਤੇ ਫਿਰ ਸਾਨੂੰ ਹੈਰਾਨੀ ਹੁੰਦੀ ਹੈ ਸੱਚਾਈ ਜਾਣ ਕੇ। ਅੱਜ ਦੀ ਜਿਹੜੀ ਕ੍ਰਾਈਮ ਸਟੋਰੀ ਸੁਣਾ ਰਹੇ ਹਾਂ, ਇਹਦੇ ਵਿੱਚ ਵੀ ਕੁਝ ਐਸਾ ਹੀ ਹੁੰਦਾ, ਬਹੁਤ ਟਵਿਸਟ ਤੇ ਟਰਨ ਆਉਂਦੇ ਨੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਇੱਕ ਵੀਡੀਓ ਹੈ ਜਿਹਦੀ ਕੀਮਤ ਹੈ ਡੇਢ ਕਰੋੜ ਰੁਪਇਆ। ਹਾਂਜੀ, ਡੇਢ ਕਰੋੜ ਰੁਪਇਆ। ਇਹ ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋਵੇਗੀ ਕਿ ਇੰਨੀ ਜ਼ਿਆਦਾ ਕੀਮਤ ਇਸ ਵੀਡੀਓ ਦੀ ਕਿਉਂ ਹੈ। ਦਰਅਸਲ ਇਹ ਜੋ ਵੀਡੀਓ ਹੁੰਦੀ ਹੈ, ਇਹਦੇ ਵਿੱਚ ਹੁੰਦੀ ਹੈ ਸਾਊਥ ਦੀ ਬਹੁਤ ਹੀ ਪਪੂਲਰ ACTRESS BHAWANA MENON। ਦਰਅਸਲ ਇਸ ਵੀਡੀਓ ਨੂੰ ਇੱਕ ਚੱਲਦੀ ਹੋਈ ਕਾਰ ਦੇ ਵਿੱਚ ਸ਼ੂਟ ਕੀਤਾ ਗਿਆ। ਉਸ ਕਾਰ ਦੇ ਵਿੱਚ ਇਸ ਐਕਟਰੈਸ ਤੋਂ ਇਲਾਵਾ ਹੋਰ ਨਕਾਬਪੋਸ਼ ਬੰਦੇ ਵੀ ਸੀ। ਚੱਲਦੀ ਹੋਈ ਕਾਰ ਦੇ ਵਿੱਚ ਇਹ ਵੀਡੀਓ ਸ਼ੂਟ ਕੀਤੀ ਗਈ ਹੈ ਤੇ ਹੁਣ ਸਵਾਲ ਇਹ ਆਉਂਦਾ ਹੈ ਕਿ ਆਖਿਰ ਇਸ ਵੀਡੀਓ ਦੇ ਵਿੱਚ ਇਸ ਤਰ੍ਹਾਂ ਦਾ ਹੈ ਕੀ ਹੈ। ਚਲੋ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਵਿੱਚ ਕੀ ਹੁੰਦਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ Sandy. ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਤਾਰਾਂ ਫਰਵਰੀ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਕਿ ਇਸ ਦਿਨ ਰਾਤ ਦੇ ਨੌਂ ਵਜੇ ਹੁੰਦੇ ਨੇ ਤੇ ਕੋਚੀ ਹਾਈਵੇ ਦੇ ਉੱਤੇ ਇੱਕ ਕਾਰ ਜਾ ਰਹੀ ਹੈ। ਕਾਰ ਦੇ ਵਿੱਚ ਇੱਕ ਮਹਿਲਾ ਸਵਾਰ ਹੁੰਦੀ ਹੈ ਤੇ ਡਰਾਈਵਰ ਕਾਰ ਚਲਾ ਰਿਹਾ ਹੁੰਦਾ ਹੈ। ਤਾਂ ਉਹ ਆਪਣਾ ਰਸਤੇ ਦੇ ਉੱਤੇ ਜਾ ਰਹੇ ਹੁੰਦੇ ਨੇ ਤਾਂ ਕੀ ਹੁੰਦਾ ਆ ਕਿ ਉਹਨਾਂ ਦੇ ਪਿੱਛੇ ਇੱਕ ਗੱਡੀ ਉਹਨਾਂ ਦਾ ਪਿੱਛਾ ਕਰਦੀ ਹੈ ਤੇ ਇਹ ਕਾਰ ਉਹਨਾਂ ਦੇ ਅੱਗੇ ਆ ਕੇ ਲੱਗ ਜਾਂਦੀ ਹੈ। ਤਾਂ ਕਾਰ ਦੇ ਵਿੱਚੋਂ ਕੁਝ ਮੁੰਡੇ ਨਿਕਲਦੇ ਨੇ ਤੇ ਉਹ ਇਸ ਔਰਤ ਦੇ ਡਰਾਈਵਰ ਨੂੰ ਫੜ ਲੈਂਦੇ ਨੇ। ਡਰਾਈਵਰ ਦੇ ਨਾਲ ਉਹ ਮਾਰ ਕੁੱਟ ਕਰਦੇ ਨੇ। ਡਰਾਈਵਰ ਨੂੰ ਕਾਫੀ ਕੁੱਟਿਆ ਜਾਂਦਾ ਹੈ ਤੇ ਫਿਰ ਉਸ ਨੂੰ ਉੱਥੋਂ ਭਜਾ ਦਿੱਤਾ ਜਾਂਦਾ ਆ। ਉਹ ਜੋ ਹਮਲਾਵਰ ਆਏ ਸੀ ਉਹ ਸੱਤ ਜਣੇ ਹੁੰਦੇ ਨੇ ਜੋ ਕਾਰ ਦੇ ਵਿੱਚ ਸਵਾਰ ਹੁੰਦੇ ਨੇ, ਉਹਨਾਂ ਦੇ ਮਾਸਕ ਪਹਿਨੇ ਹੋਏ ਹੁੰਦੇ ਨੇ। ਹੁਣ ਉਹਨਾਂ ਦੇ ਵਿੱਚੋਂ ਚਾਰ ਜਣੇ ਜੋ ਹੁੰਦੇ ਨੇ ਉਹ ਇਸ ਮਹਿਲਾ ਦੀ ਕਾਰ ਦੇ ਵਿੱਚ ਆ ਕੇ ਬਹਿ ਜਾਂਦੇ ਨੇ। ਹੁਣ ਇਹ ਚਾਰ ਲੋਕ ਮਹਿਲਾ ਦੀ ਗੱਡੀ ਦੇ ਵਿੱਚ ਸਵਾਰ ਹੋ ਕੇ ਇੱਕ ਜਣਾ ਉਹਨਾਂ ਦੇ ਵਿੱਚੋਂ ਡਰਾਈਵ ਕਰਨ ਲੱਗ ਜਾਂਦਾ ਹੈ ਤੇ ਉਹ ਹਾਈਵੇ ਦੇ ਉੱਤੇ ਚੱਲ ਪੈਂਦੇ ਨੇ। ਉਹਨਾਂ ਦੇ ਜੋ ਨਾਲ ਦੇ ਬੰਦੇ ਹੁੰਦੇ ਨੇ, ਜੋ ਹੋਰ ਤਿੰਨ ਰਹਿ ਜਾਂਦੇ ਨੇ, ਉਹ ਆਪਣੀ ਕਾਰ ਲੈ ਕੇ ਉੱਥੋਂ ਚਲੇ ਜਾਂਦੇ ਨੇ। ਹੁਣ ਇਹ ਹਾਈਵੇ ਦੇ ਉੱਤੇ ਜਾ ਰਹੇ ਹੁੰਦੇ ਨੇ ਤਾਂ ਇਹ ਕੀ ਕਰਦੇ ਨੇ ਕਿ ਇੱਕ ਸੁੰਨਸਾਨ ਜਗ੍ਹਾ ਆਉਂਦੀ ਹੈ ਤਾਂ ਇਹ ਸੁੰਨਸਾਨ ਰਸਤੇ ਦੇ ਵੱਲ ਆਪਣੀ ਕਾਰ ਨੂੰ ਪਾ ਲੈਂਦੇ ਨੇ। ਸੁੰਨਸਾਨ ਜਗ੍ਹਾ ਦੇ ਉੱਤੇ ਪਹੁੰਚ ਕੇ ਇਹ ਜੋ ਚਾਰੇ ਜਣੇ ਸੀ ਇਸ ਮਹਿਲਾ ਦੇ ਨਾਲ ਵਾਰੀ-ਵਾਰੀ ਇਹ ਦੁਸ਼ਕਰਮ ਕਰਦੇ ਨੇ। ਇਹਨਾਂ ਦੇ ਵਿੱਚੋਂ ਇੱਕ ਬੰਦਾ ਹੁੰਦਾ ਆ ਜੋ ਇਹ ਦੁਸ਼ਕਰਮ ਕਰ ਰਹੇ ਹੁੰਦੇ ਨੇ ਤਾਂ ਉਹ ਬੰਦਾ ਵੀਡੀਓ ਬਣਾ ਰਿਹਾ ਹੁੰਦਾ ਹੈ। ਹੁਣ ਇੱਥੇ ਤੱਕ ਸੁਣ ਕੇ ਸਾਰਿਆਂ ਨੂੰ ਇਹ ਲੱਗਦਾ ਹੋਊਗਾ ਕਿ ਇਹ ਜੋ ਇਦਾਂ ਦੀਆਂ ਘਟਨਾਵਾਂ ਨੇ ਇਹ ਤਾਂ ਆਪਣੇ ਦੇਸ਼ ਦੇ ਵਿੱਚ ਰੋਜ਼ ਹੁੰਦੀਆਂ ਨੇ। ਮਤਲਬ ਹੋਰ ਵੀ ਬਹੁਤ ਸਾਰੀਆਂ ਖਬਰਾਂ ਸੁਣਦੇ ਹਾਂ ਕਿ ਕਿਸੇ ਬੱਚੇ ਦੇ ਨਾਲ ਜਾਂ ਕਿਸੇ ਕੁੜੀ ਦੇ ਨਾਲ ਮੁੰਡਿਆਂ ਨੇ ਦੁਸ਼ਕਰਮ ਕੀਤਾ, ਪਰ ਇਹ ਜੋ ਘਟਨਾ ਸੀ ਇਹ ਇੱਕ ਆਮ ਇਸ ਲਈ ਨਹੀਂ ਸੀ ਕਿਉਂਕਿ ਜੋ ਗੱਡੀ ਦੇ ਵਿੱਚ ਇਹ ਮਹਿਲਾ ਬੈਠੀ ਹੋਈ ਸੀ ਇਹ ਕੋਈ ਆਮ ਔਰਤ ਨਹੀਂ ਸੀ, ਇਹ ਸਾਊਥ ਫਿਲਮ ਇੰਡਸਟਰੀ ਦੀ ਇੱਕ ਪਪੂਲਰ ਐਕਟਰੈਸ ਸੀ। ਇਸ ਐਕਟਰੈਸ ਦਾ ਰੀਅਲ ਨੇਮ ਕਾਰਤਿਕਾ ਮੈਨਨ ਸੀ ਤੇ ਫਿਲਮ ਇੰਡਸਟਰੀ ਦੇ ਵਿੱਚ ਇਸ ਦਾ ਨਾਮ ਜੋ ਸੀ ਉਹ ਸੀ ਭਾਵਨਾ ਮੈਨਨ। ਫਿਲਮੀ ਪਰਦੇ ਦੇ ਉੱਤੇ ਇਸ ਨੂੰ ਸਭ ਲੋਕ ਭਾਵਨਾ ਮੈਨਨ ਨਾਂ ਦੇ ਨਾਲ ਜਾਣਦੇ ਨੇ। ਦੋ ਹਜ਼ਾਰ ਦੋ ਦੇ ਵਿੱਚ ਭਾਵਨਾ ਮੈਨਨ ਨੇ ਇੱਕ ਨਮਲ ਨਾਂ ਦੀ ਮੂਵੀ ਕੀਤੀ ਸੀ। ਇਸੇ ਫਿਲਮ ਤੋਂ ਭਾਵਨਾ ਮੈਨਨ ਦੀ ਪਹਿਚਾਣ ਬਣੀ ਸੀ ਤੇ ਇਸ ਤੋਂ ਬਾਅਦ ਹੀ ਭਾਵਨਾ ਮੈਨਨ ਨੂੰ ਸੁਪਰਸਟਾਰ ਦੇ ਵਜੋਂ ਜਾਣਿਆ ਜਾਣ ਲੱਗਾ ਸੀ। Back to back super hit ਮੂਵੀਜ਼ ਦੇਣ ਦੇ ਕਾਰਨ ਜੋ ਭਾਵਨਾ ਮੈਨਨ ਸੀ, ਇਹਦਾ ਨਾਮ ਜੋ ਸੀ ਇੰਡਸਟਰੀ ਦੇ ਵਿੱਚ ਵਧੀਆ ਜਾਣਿਆ ਪਹਿਚਾਣਿਆ ਸੀ। ਜੋ ਡਾਇਰੈਕਟਰ ਸੀ, ਉਹ ਭਾਵਨਾ ਮੈਨਨ ਦੀ ਡੇਟਸ ਦਾ ਵੇਟ ਕਰਦੇ ਸੀ। ਉਹ ਚਾਹੁੰਦੇ ਸੀ ਕਿ ਭਾਵਨਾ ਮੈਨਨ ਉਹਨਾਂ ਦੀਆਂ ਫਿਲਮਾਂ ਦੇ ਵਿੱਚ ਕੰਮ ਕਰੇ। ਜੋ ਭਾਵਨਾ ਮੈਨਨ ਸੀ, ਇਹ ਬਹੁਤ ਹੀ ਜ਼ਿਆਦਾ ਫੇਮਸ ਹੋ ਚੁੱਕੀ ਸੀ, ਪਰ ਇੱਥੇ ਜੋ ਭਾਵਨਾ ਮੈਨਨ ਸੀ, ਉਹਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹਦੀ ਚਮਕ ਦਮਕ ਵਾਲੀ ਦੁਨੀਆ ਦੇ ਉੱਤੇ ਇੱਕ ਦਾਗ ਲੱਗਣ ਵਾਲਾ ਆ। ਤੇ ਫਿਰ ਉਹੀ ਸਤਾਰਾਂ ਫਰਵਰੀ ਦੋ ਹਜ਼ਾਰ ਸਤਾਰਾਂ ਦਾ ਦਿਨ ਆ ਜਾਂਦਾ ਆ, ਜਦੋਂ ਭਾਵਨਾ ਮੈਨਨ ਦੀ ਗੱਡੀ ਦੇ ਉੱਤੇ ਸੱਤ ਬੰਦੇ ਹਮਲਾ ਕਰਦੇ ਨੇ ਤੇ ਉਹ ਤੋਂ ਬਾਅਦ ਚਾਰ ਬੰਦੇ ਇਹਨੂੰ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਲਿਆ ਕੇ ਵਾਰੀ-ਵਾਰੀ ਦੁਸ਼ਕਰਮ ਕਰਦੇ ਨੇ ਤੇ ਇਸ ਤੋਂ ਇਲਾਵਾ ਇਹਦੀ ਵੀਡੀਓ ਵੀ ਬਣਾਈ ਜਾਂਦੀ ਹੈ। ਉਸ ਦਿਨ ਜਦੋਂ ਇਹ ਚਾਰ ਜਣੇ ਭਾਵਨਾ ਮੈਨਨ ਨਾਲ ਦੁਸ਼ਕਰਮ ਕਰ ਰਹੇ ਸੀ, ਤਾਂ ਉਹਨਾਂ ਚਾਰਾਂ ਦੇ ਚਿਹਰੇ ਦੇ ਉੱਤੇ ਮਾਸਕ ਪਾਏ ਹੋਏ ਸੀ। ਹੁਣ ਉੱਥੇ ਜੋ ਭਾਵਨਾ ਮੈਨਨ ਸੀ, ਇਹ ਬਹੁਤ ਜ਼ਿਆਦਾ ਆਪਣੀ ਹਿੰਮਤ ਕਰਦੀ ਹੈ ਤੇ ਇਹ ਹਿੰਮਤ ਕਰਕੇ ਇੱਕ ਬੰਦੇ ਦਾ ਜੋ ਮਾਸਕ ਸੀ ਉਹਦੇ ਚਿਹਰੇ ਤੋਂ ਹਟਾ ਦਿੰਦੀ ਹੈ। ਹੁਣ ਜਦੋਂ ਮਾਸਕ ਹਟਦਾ ਆ ਤਾਂ ਭਾਵਨਾ ਮੈਨਨ ਉਹ ਬੰਦੇ ਨੂੰ ਪਹਿਚਾਣ ਲੈਂਦੀ ਹੈ। ਇਹ ਜੋ ਵਿਅਕਤੀ ਹੁੰਦਾ ਹੈ ਜਿਹਦਾ ਭਾਵਨਾ ਮੈਨਨ ਚਿਹਰਾ ਦੇਖ ਲੈਂਦੀ ਹੈ, ਇਸ ਨੇ ਇਹਨੂੰ ਅਕਸਰ ਫਿਲਮਾਂ ਦੇ ਸੈੱਟ ਉੱਤੇ ਦੇਖਿਆ ਹੁੰਦਾ ਆ। ਇਹ ਅਕਸਰ ਹੀ ਐਕਟਰਾਂ ਦੀਆਂ ਜੋ ਗੱਡੀਆਂ ਹੁੰਦੀਆਂ ਸੀ ਉਹ ਡਰਾਈਵ ਕਰਦਾ ਸੀ, ਮਤਲਬ ਡਰਾਈਵਰ ਦਾ ਕੰਮ ਕਰਦਾ ਸੀ। ਇਸ ਦਾ ਜੋ ਨਾਮ ਸੀ ਉਹ ਸੀ ਪਲਸਰ ਸੂਮੀ। ਹੁਣ ਕਿਉਂਕਿ ਮਾਸਕ ਹਟ ਚੁੱਕਿਆ ਸੀ, ਭਾਵਨਾ ਨੇ ਉਹਦਾ ਚਿਹਰਾ ਦੇਖ ਲਿਆ ਸੀ, ਤਾਂ ਫਿਰ ਇਹ ਵਿਅਕਤੀ ਭਾਵਨਾ ਨੂੰ ਕਹਿੰਦਾ ਆ ਕਿ ਅਸੀਂ ਜੋ ਕਰਨਾ ਸੀ ਕਰ ਲਿਆ, ਤੇਰੀ ਵੀਡੀਓ ਵੀ ਬਣ ਚੁੱਕੀ ਹੈ, ਜੇ ਤੂੰ ਮੈਨੂੰ ਫਸਾਉਣ ਦੀ ਕੋਸ਼ਿਸ਼ ਕਰੀ ਜਾਂ ਫਿਰ ਪੁਲਿਸ ਦੇ ਕੋਲ ਗਈ ਤਾਂ ਫਿਰ ਮੈਂ ਇਹ ਜੋ ਤੇਰੀ ਵੀਡੀਓ ਹੈ ਇਹ ਵਾਇਰਲ ਕਰ ਦੂੰਗਾ। ਉਹ ਕਹਿੰਦਾ ਆ ਕਿ ਇੰਡਸਟਰੀ ਦੇ ਵਿੱਚ ਜਿਹੜੀ ਤੇਰੀ ਇਮੇਜ ਹੈ ਮੈਂ ਉਹ ਖਰਾਬ ਕਰ ਦੂੰਗਾ, ਇਸ ਤੋਂ ਇਲਾਵਾ ਤੇਰਾ ਮੈਂ ਕਰੀਅਰ ਤਬਾਹ ਕਰ ਦੂੰਗਾ। ਇਹ ਗੱਲ ਕਹਿਣ ਤੋਂ ਬਾਅਦ ਦੋ ਘੰਟੇ ਤੱਕ ਇਹ ਫੇਰ ਇਸ ਭਾਵਨਾ ਦੇ ਨਾਲ ਦੁਸ਼ਕਰਮ ਕਰਦੇ ਰਹਿੰਦੇ ਨੇ ਤੇ ਉਹ ਤੋਂ ਬਾਅਦ ਇੱਕ ਡਾਇਰੈਕਟਰ ਦੇ ਘਰ ਦੇ ਬਾਹਰ ਇਹ ਭਾਵਨਾ ਨੂੰ ਸਿੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹੁਣ ਉੱਥੇ ਜੋ ਭਾਵਨਾ ਮੈਨਨ ਸੀ ਇਹ ਹਿੰਮਤ ਦਿਖਾਉਂਦੀ ਹੈ, ਇਹ ਉਸੇ ਡਾਇਰੈਕਟਰ ਦੇ ਘਰੇ ਚਲੇ ਜਾਂਦੀ ਹੈ ਜਿਹਦੇ ਘਰ ਮੂਹਰੇ ਉਹ ਉਹਨੂੰ ਸਿੱਟ ਕੇ ਗਏ ਹੁੰਦੇ ਨੇ। ਇਹ ਡਾਇਰੈਕਟਰ ਨੂੰ ਜਾ ਕੇ ਸਾਰੀ ਗੱਲਬਾਤ ਦੱਸਦੀ ਹੈ ਤੇ ਫਿਰ ਉਸ ਤੋਂ ਬਾਅਦ ਇਹ ਭਾਵਨਾ ਤੇ ਡਾਇਰੈਕਟਰ ਜੋ ਸੀ ਇਹ ਪੁਲਿਸ ਸਟੇਸ਼ਨ ਪਹੁੰਚ ਜਾਂਦੇ ਨੇ। ਪੁਲਿਸ ਵਾਲੇ ਭਾਵਨਾ ਮੈਨਨ ਦੀ ਸਾਰੀ ਗੱਲਬਾਤ ਸੁਣਦੇ ਨੇ, ਜੋ ਵੀ ਵਾਰਦਾਤ ਹੋਈ ਹੁੰਦੀ ਹੈ ਭਾਵਨਾ ਉਹਨਾਂ ਨੂੰ ਸਮਝਾ ਦਿੰਦੀ ਹੈ। ਪੁਲਿਸ ਵਾਲੇ ਹੁਣ ਇਹਨਾਂ ਦੀ ਕੰਪਲੇਂਟ ਉੱਥੇ ਦਰਜ ਕਰ ਲੈਂਦੇ ਨੇ। ਹੁਣ ਉੱਥੇ ਭਾਵਨਾ ਨੇ ਇੱਕ ਵਿਅਕਤੀ ਨੂੰ ਪਹਿਚਾਣ ਲਿਆ ਸੀ ਜਿਹਦਾ ਉਸਨੇ ਮਾਸਕ ਹਟਾ ਦਿੱਤਾ ਸੀ। ਉਹ ਇੰਡਸਟਰੀ ਦੇ ਵਿੱਚ ਡਰਾਈਵਰ ਦਾ ਕੰਮ ਕਰਦਾ ਸੀ, ਜਿਹਦਾ ਨਾਮ ਸੀ ਪਲਸਰ ਸੁਮੀ। ਇਸ ਤੋਂ ਬਾਅਦ ਜੋ ਪੁਲਿਸ ਵਾਲੇ ਸੀ ਉਹ ਪਲਸਰ ਸੁਮੀ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਤੇ ਇਸ ਤੋਂ ਇਲਾਵਾ ਉਹਦੇ ਨਾਲ ਜੋ ਛੇ ਬੰਦੇ ਹੋਰ ਮੌਜੂਦ ਹੁੰਦੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਤੋਂ ਬਾਅਦ ਜਦੋਂ ਇਹਨਾਂ ਦੇ ਉੱਤੇ ਸਖਤੀ ਕੀਤੀ ਜਾਂਦੀ ਹੈ ਤਾਂ ਫਿਰ ਇਹ ਆਪਣਾ ਜੁਰਮ ਕਬੂਲ ਕਰ ਲੈਂਦੇ ਨੇ। ਇਹ ਮੰਨ ਜਾਂਦੇ ਨੇ ਕਿ ਇਹ ਜੋ ਸਭ ਕੁਝ ਕੀਤਾ ਆ, ਦੁਸ਼ਕਰਮ ਕੀਤਾ ਹੈ, ਇਹ ਅਸੀਂ ਹੀ ਕੀਤਾ ਹੈ। ਹੁਣ ਇਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹਾਲਾਂਕਿ ਇੱਥੇ ਜੋ ਇਹ ਭਾਵਨਾ ਸੀ ਉਹਦੇ ਮਨ ਦੇ ਵਿੱਚ ਇਹ ਸਵਾਲ ਸੀ ਕਿ ਇਹ ਸਭ ਜੋ ਘਟਨਾਕ੍ਰਮ ਵਾਪਰਿਆ ਹੈ ਇਹਦੇ ਪਿੱਛੇ ਇਕੱਲਾ ਪਲਸਰ ਨਹੀਂ ਹੋ ਸਕਦਾ, ਹੋ ਸਕਦਾ ਕੋਈ ਹੋਰ ਵੱਡਾ ਹੱਥ ਹੋਵੇ। ਤੇ ਇਸ ਗੱਲ ਦੀ ਪੁਸ਼ਟੀ ਉਦੋਂ ਵੀ ਹੋ ਜਾਂਦੀ ਹੈ ਜਦੋਂ ਪਲਸਰ ਸੁਮੀ ਜੇਲ੍ਹ ਦੇ ਵਿੱਚੋਂ ਇੱਕ ਚਿੱਠੀ ਲਿਖਦਾ ਹੈ। ਚਿੱਠੀ ਦੇ ਵਿੱਚ ਉਹ ਇਸ਼ਾਰਾ ਕਰਦਾ ਹੈ ਕਿ ਇਹ ਸਭ ਕੁਝ ਜੋ ਵਾਪਰਿਆ ਇਹ ਉਹਨੇ ਆਪਣੀ ਮਰਜ਼ੀ ਨਾਲ ਨਹੀਂ ਕੀਤਾ, ਬਲਕਿ ਇਹਦੇ ਪਿੱਛੇ ਇੱਕ ਜੋ ਸਾਊਥ ਫਿਲਮ ਇੰਡਸਟਰੀ ਹੈ, ਇਹਦੇ ਸੁਪਰਸਟਾਰ ਦਾ ਹੱਥ ਹੈ। ਫਿਰ ਇਸ ਤੋਂ ਬਾਅਦ ਜਦੋਂ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾਂਦੀ ਹੈ, ਤਾਂ ਫਿਰ ਇੱਕ ਹੋਰ ਵੱਡਾ ਨਾਮ ਨਿਕਲ ਕੇ ਸਾਹਮਣੇ ਆਉਂਦਾ ਹੈ, ਜੋ ਸਾਊਥ ਫਿਲਮ ਦਾ ਸੁਪਰਸਟਾਰ ਹੁੰਦਾ ਹੈ, ਜਿਹਦਾ ਨਾਮ ਹੁੰਦਾ ਆ ਦਿਲੀਪ। ਜੋ ਦਿਲੀਪ ਸੀ, ਇਹ ਵੀ ਸਾਊਥ ਇੰਡਸਟਰੀ ਦਾ ਇੱਕ ਵੱਡਾ ਤੇ ਜਾਣਿਆ ਪਹਿਚਾਨਿਆ ਚਿਹਰਾ ਸੀ। ਇਸ ਸਭ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜੋ ਇਹ ਦਿਲੀਪ ਸੀ, ਇਹਨੇ ਹੀ ਪਲਸਰ ਸੁਮੀ ਨੂੰ ਡੇਢ ਕਰੋੜ ਦੇ ਵਿੱਚ ਹਾਇਰ ਕੀਤਾ ਸੀ। ਇਹਨੇ ਪਲਸਰ ਸੁਮੀ ਨੂੰ ਕਿਹਾ ਸੀ ਕਿ ਤੂੰ ਭਾਵਨਾ ਦੇ ਨਾਲ ਇਹ ਸਭ ਦੁਸ਼ਕਰਮ ਕਰਨਾ ਆ ਤੇ ਜਦੋਂ ਤੂੰ ਇਹ ਸਭ ਕਰ ਰਿਹਾ ਹੋਵੇਂਗਾ ਤਾਂ ਫਿਰ ਤੂੰ ਇਹਦੀ ਵੀਡੀਓ ਵੀ ਬਣਾਉਣੀ ਆ। ਯਾਨੀ ਕਿ ਜੋ ਇਹ ਭਾਵਨਾ ਸੀ, ਇਹਦੇ ਕਰੀਅਰ ਨੂੰ ਖਰਾਬ ਕਰਨ ਪਿੱਛੇ ਜੋ ਇਹ ਦਿਲੀਪ ਸੀ, ਇਹਦਾ ਹੱਥ ਸੀ। ਹੁਣ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਵੱਲੋਂ ਤਫਤੀਸ਼ ਵੀ ਕੀਤੀ ਜਾਂਦੀ ਹੈ। ਦਿਲੀਪ ਦੇ ਖਿਲਾਫ ਕੋਈ ਸਬੂਤ ਤਾਂ ਨਹੀਂ ਮਿਲਦਾ, ਪਰ ਪੁਲਿਸ ਫਿਰ ਵੀ ਦਿਲੀਪ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਹੈ, ਉਹ ਤੋਂ ਪੁੱਛਗਿੱਛ ਕਰਦੀ ਹੈ। ਇਸ ਮਾਮਲੇ ਦੇ ਵਿੱਚ ਜੋ ਦਿਲੀਪ ਸੀ, ਉਹਨੂੰ ਜੇਲ੍ਹ ਦੇ ਵਿੱਚ ਵੀ ਜਾਣਾ ਪੈਂਦਾ ਹੈ। ਉਹ ਲਗਭਗ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਰਹਿੰਦਾ ਹੈ। ਉਸ ਤੋਂ ਬਾਅਦ ਸਬੂਤਾਂ ਦੀ ਕਮੀ ਦੇ ਕਾਰਨ ਜੋ ਦਿਲੀਪ ਸੀ, ਉਹਨੂੰ ਬੇਲ ਵੀ ਮਿਲ ਜਾਂਦੀ ਹੈ। ਹੁਣ ਦਿਲੀਪ ਨੇ ਇਹ ਸਭ ਕੁਝ ਕਰਾਇਆ ਸੀ, ਤਾਂ ਇਹਦੇ ਪਿੱਛੇ ਭਾਵਨਾ ਮੈਨਨ ਨੇ ਇੱਕ ਥਿਊਰੀ ਵੀ ਦੱਸੀ ਸੀ। ਭਾਵਨਾ ਦੱਸਦੀ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਇਹ ਦਿਲੀਪ ਸੀ, ਇਹਦੀ ਇੱਕ ਕਾਵਿਆ ਨਾਮ ਦੀ ਲੜਕੀ ਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਚੱਲ ਰਿਹਾ ਸੀ। ਦਿਲੀਪ ਵੈਸੇ ਆਲਰੇਡੀ ਮੈਰਿਡ ਸੀ। ਤਾਂ ਇਹ ਗੱਲ ਜਦੋਂ ਭਾਵਨਾ ਨੂੰ ਪਤਾ ਲੱਗਦੀ ਹੈ ਤਾਂ ਭਾਵਨਾ ਕੀ ਕਰਦੀ ਹੈ ਕਿ ਦਿਲੀਪ ਦੀ ਵਾਈਫ ਨੂੰ ਇਹ ਸਾਰੀ ਗੱਲਬਾਤ ਦੱਸ ਦਿੰਦੀ ਹੈ। ਜਦੋਂ ਉਹਨੂੰ ਪਤਾ ਲੱਗ ਜਾਂਦਾ ਹੈ ਤਾਂ ਜੋ ਦਿਲੀਪ ਦੀ ਵਾਈਫ ਸੀ, ਉਹ ਉਹਦੇ ਨਾਲ ਲੜਾਈ ਝਗੜਾ ਕਰਦੀ ਹੈ। ਤਾਂ ਇਸੇ ਗੱਲ ਨੂੰ ਲੈ ਕੇ ਦਿਲੀਪ ਦਾ ਆਪਣੀ ਘਰਵਾਲੀ ਦੇ ਨਾਲ ਡਾਈਵੋਰਸ ਵੀ ਹੋ ਜਾਂਦਾ ਆ ਤੇ ਡਾਈਵੋਰਸ ਤੋਂ ਬਾਅਦ ਜੋ ਇਹ ਦਿਲੀਪ ਸੀ, ਕਾਵਿਆ ਦੇ ਨਾਲ ਵਿਆਹ ਵੀ ਕਰਵਾ ਲੈਂਦਾ ਹੈ ਤੇ ਉਹਦੇ ਨਾਲ ਰਹਿਣ ਲੱਗਦਾ ਹੈ। ਹੁਣ ਭਾਵਨਾ ਨੂੰ ਲੱਗਦਾ ਸੀ ਕਿ ਇਸੇ ਗੱਲ ਨੂੰ ਲੈ ਕੇ ਜੋ ਦਿਲੀਪ ਸੀ ਉਹਦੇ ਨਾਲ ਗੁੱਸੇ ਸੀ ਤੇ ਉਹ ਉਹਦੇ ਨਾਲ ਖੁੰਦਕ ਖਾਂਦਾ ਸੀ। ਭਾਵਨਾ ਦਾ ਕਹਿਣਾ ਸੀ ਕਿ ਇਸੇ ਗੱਲ ਨੂੰ ਲੈ ਕੇ ਜੋ ਦਿਲੀਪ ਹੈ, ਉਹਨੇ ਉਹਦੇ ਨਾਲ ਇਸ ਤਰ੍ਹਾਂ ਦੁਸ਼ਕਰਮ ਕਰਵਾਇਆ ਤੇ ਉਹਦਾ ਕਰੀਅਰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਹ ਸਾਰੀ ਗੱਲਬਾਤ ਪੁਲਿਸ ਦੇ ਕੋਲ ਪਹੁੰਚਦੀ ਹੈ। ਪੁਲਿਸ ਆਪਣੀ ਤਫਤੀਸ਼ ਕਰਦੀ ਹੈ। ਪੁਲਿਸ ਨੂੰ ਦਿਲੀਪ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਮਿਲਦਾ, ਤਾਂ ਇਸ ਕਰਕੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਹਾਲਾਂਕਿ ਇੱਕ ਗੱਲ ਇਹ ਵੀ ਪਤਾ ਚੱਲੀ ਸੀ ਕਿ ਦਿਲੀਪ ਨੂੰ ਜਿਹੜੇ ਇੰਸਪੈਕਟਰਾਂ ਨੇ ਗ੍ਰਿਫਤਾਰ ਕੀਤਾ ਸੀ, ਉਹ ਪੰਜ ਇੰਸਪੈਕਟਰ ਸੀ ਤੇ ਦਿਲੀਪ ਨੇ ਉਹਨਾਂ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਇਸ ਗੱਲ ਦਾ ਵੀ ਪੁਲਿਸ ਨੂੰ ਕੋਈ ਸਬੂਤ ਨਹੀਂ ਮਿਲਿਆ ਤੇ ਜਿਸ ਕਾਰਨ ਇਹ ਦਿਲੀਪ ਨਾਮ ਦਾ ਜੋ ਸਾਊਥ ਦਾ ਐਕਟਰ ਹੈ, ਇਹ ਅੱਜ ਵੀ ਆਜ਼ਾਦ ਹੈ, ਅੱਜ ਵੀ ਬਾਹਰ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਘਟਨਾ ਵਾਪਰੀ ਸੀ ਤੇ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ। ਭਾਵਨਾ ਮੈਨਨ ਹੈ, ਇਹ ਦਰ-ਦਰ ਭਟਕ ਰਹੀ ਹੈ, ਠੋਕਰਾਂ ਖਾ ਰਹੀ ਹੈ ਕਿ ਉਹਨੂੰ ਨਿਆਂ ਮਿਲੇ। ਉਹ ਚਾਹੁੰਦੀ ਹੈ ਕਿ ਅਸਲੀ ਜੋ ਗੁਨਾਹਗਾਰ ਹੈ ਉਹਨੂੰ ਫੜਿਆ ਜਾਵੇ, ਪਰ ਸਬੂਤਾਂ ਦੀ ਕਮੀ ਦੇ ਕਾਰਨ ਇਹ ਜੋ ਸਾਊਥ ਦਾ ਸੁਪਰਸਟਾਰ ਹੈ, ਅੱਜ ਵੀ ਆਜ਼ਾਦ ਹੈ। ਇਹ ਆਪਣੀਆਂ ਫਿਲਮਾਂ ਦੇ ਵਿੱਚ ਕੰਮ ਕਰ ਰਿਹਾ ਹੈ ਤੇ ਆਪਣੀ ਵਧੀਆ ਜ਼ਿੰਦਗੀ ਜੀ ਰਿਹਾ ਹੈ। ਤਾਂ ਇਹ ਸੀ ਸਾਊਥ ACTRESS BHAWANA Menon ਦੇ ਨਾਲ ਹੋਏ ਦੁਸ਼ਕਰਮ ਦੇ ਪਿੱਛੇ ਦੀ ਸੱਚੀ ਅਸਲੀ ਕਹਾਣੀ। ਉਹ ਅੱਜ ਵੀ ਇਨਸਾਫ ਦੇ ਲਈ ਦਰ-ਦਰ ਭਟਕ ਰਹੀ ਹੈ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਸਕਦੇ ਹੋ। ਬਾਕੀ ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਕਹਾਣੀਆਂ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।